ਕਿਸੇ ਨੇ ਸੱਚ ਹੀ ਕਿਹਾ ਏ ਤੇ ਜੇਕਰ ਟਾਹਣੀਆਂ ਰਹੀਆਂ ਤਾਂ ਫੁੱਲ ਤਾਂ ਕੀ, ਪੱਤੇ ਵੀ ਆਉਣਗੇ। ਜੇਕਰ ਦਿਨ ਬੁਰੇ ਨੇ ਤਾਂ ਕੀ ਹੋਇਆ, ਸਬਰ ਰੱਖੋ, ਦਿਨ ਚੰਗੇ ਵੀ ਆਉਣਗੇ। ਇੱਕ ਵਾਰ ਇੱਕ ਅਮੀਰ ਸ਼ਖਸ ਆਪਣੀ ਗੱਡੀ 'ਚੋਂ ਉਤਰ ਕੇ ਤੇਜ਼ੀ ਨਾਲ ਏਅਰਪੋਰਟ ਵਿੱਚ ਦਾਖਲ ਹੋਇਆ, ਕਿਉਂਕਿ ਉਸ ਦੀ ਫਲਾਈਟ ਦਾ ਟਾਈਮ ਹੋ ਚੁੱਕਿਆ ਸੀ। ਉਹ ਥੋੜ੍ਹਾ ਲੇਟ ਵੀ ਸੀ, ਪਰ ਡਿੱਗਦਾ ਢਹਿੰਦਾ ਉਹ ਆਪਣੇ ਸਮੇਂ 'ਤੇ ਪਹੁੰਚ ਹੀ ਗਿਆ। ਜਹਾਜ਼ ਵਿੱਚ ਬੈਠ ਗਿਆ। ਆਪਣੀ ਸੀਟ 'ਤੇ ਬੈਠ ਕੇ ਉਸਨੇ ਆਪਣਾ ਲੈਪਟਾਪ ਖੋਲ੍ਹਿਆ ਤੇ ਆਪਣਾ ਕੰਮ ਕਰਨ ਲੱਗ ਪਿਆ। ਮਨੋਂ ਬੜਾ ਖੁਸ਼ ਸੀ, ਆਖਰ ਉਹ ਆਪਣੇ ਸਮੇਂ 'ਤੇ ਪਹੁੰਚ ਹੀ ਗਿਆ। ਅਸਲ ਵਿੱਚ ਉਸਨੇ ਕਿਸੇ ਕਾਨਫਰੰਸ ਜਾ ਕੇ ਤੇ ਆਪਣਾ ਭਾਸ਼ਣ ਦੇਣਾ ਸੀ। ਉਸ ਨੂੰ ਸੁਣਨ ਦੇ ਲਈ ਬਹੁਤ ਸਾਰੇ ਲੋਕ ਆਉਣ ਵਾਲੇ ਸੀ। ਉਹ ਵਾਕਈ ਇੱਕ ਅਮੀਰ ਇਨਸਾਨ ਸੀ। ਉਹਦੀ ਜ਼ਿੰਦਗੀ ਵਿੱਚ ਸਭ ਕੁਝ ਸਹੀ ਚੱਲ ਰਿਹਾ ਸੀ, ਪਰ ਕੁਦਰਤ ਦੀ ਮਰਜ਼ੀ ਕੁਝ ਹੋਰ ਸੀ। ਅਸਮਾਨ ਵਿੱਚ ਗੜਬੜ ਹੋ ਗਈ। ਤੇਜ਼ ਅਸਮਾਨ ਤੇ ਮੌਸਮ ਦੇ ਵਿਗੜੇ ਚੱਲਦਿਆਂ ਜਹਾਜ਼ ਦੇ ਕੈਪਟਨ ਨੇ ਅਨਾਉਂਸ ਕੀਤਾ ਤੇ ਇਸ ਵਕਤ ਮੰਜ਼ਿਲ 'ਤੇ ਪਹੁੰਚਣਾ ਸੰਭਵ ਨਹੀਂ ਹੈ, ਇਸ ਲਈ ਸਾਨੂੰ ਨੇੜੇ ਜਿਹੇ ਏਅਰਪੋਰਟ 'ਤੇ ਜਹਾਜ਼ ਨੂੰ ਲੈਂਡ ਕਰਾਉਣਾ ਪਵੇਗਾ। ਇਹ ਗੱਲ ਸੁਣ ਕੇ ਉਹ ਸ਼ਖਸ ਹੱਕਾ ਬੱਕਾ ਰਹਿ ਗਿਆ ਤੇ ਹਾਲਾਤਾਂ ਨੂੰ ਦੋਸ਼ ਦੇਣ ਲੱਗ ਪਿਆ। ਆਖਰਕਾਰ ਜਹਾਜ਼ ਨੂੰ ਨੇੜੇ ਜਿਹੇ ਏਅਰਪੋਰਟ 'ਤੇ ਸੁਰੱਖਿਅਤ ਲੈਂਡ ਕਰਾ ਦਿੱਤਾ। ਉਹ ਸ਼ਖਸ ਉਤਰ ਕੇ ਹੀ ਏਅਰਪੋਰਟ ਦੇ ਸਟਾਫ 'ਤੇ ਗੁੱਸੇ ਹੋਣ ਲੱਗ ਪਿਆ ਤੇ ਗੁੱਸੇ ਵਿੱਚ ਪਤਾ ਨਹੀਂ ਉਹਨਾਂ ਨੂੰ ਕੀ ਕੁਝ ਸੁਣਾ ਦਿੱਤਾ, ਕਿਉਂਕਿ ਉਸ ਸ਼ਖਸ ਦਾ ਉਸ ਕਾਨਫਰੰਸ ਵਿੱਚ ਪਹੁੰਚਣਾ ਬੜਾ ਜ਼ਰੂਰੀ ਸੀ। ਤਦ ਹੀ ਉਸ ਕੋਲੇ ਸ਼ਖਸ ਆਇਆ ਤੇ ਬੋਲਿਆ ਤੇ ਜਨਾਬ, ਗੁੱਸਾ ਨਾ ਕਰਿਓ, ਮੈਂ ਤੁਹਾਨੂੰ ਪਛਾਣ ਲਿਆ ਏ, ਤੁਸੀਂ ਡਾਕਟਰ ਪਟੇਲ ਹੀ ਹੋ ਨਾ? ਤੁਸੀਂ ਇੱਕ ਕਾਨਫਰੰਸ ਵਿੱਚ ਜਾਣਾ ਹੈ, ਮੈਂ ਵੀ ਉੱਥੇ ਹੀ ਜਾ ਰਿਹਾ। ਤੁਸੀਂ ਪਰੇਸ਼ਾਨ ਨਾ ਹੋਵੋ, ਤੁਸੀਂ ਬਾਹਰ ਨਿਕਲ ਕੇ ਇੱਕ ਟੈਕਸੀ ਕਰ ਲਵੋ। ਤੁਹਾਡੀ ਮੰਜ਼ਿਲ 3 ਘੰਟੇ ਦੀ ਹੈ, ਤੁਹਾਡੇ ਕੋਲੇ ਹਾਲੇ ਵੀ ਸਮਾਂ ਹੈ, ਤੁਸੀਂ ਉੱਥੇ ਆਰਾਮ ਨਾਲ ਪਹੁੰਚ ਸਕਦੇ ਹੋ। ਡਾਕਟਰ ਪਟੇਲ ਨੇ ਉਸ ਸ਼ਖਸ ਦਾ ਧੰਨਵਾਦ ਕੀਤਾ ਤਾਂ ਬਿਨਾਂ ਸਮਾਂ ਖਰਾਬ ਕੀਤੇ ਉੱਥੋਂ ਬਾਹਰ ਆ ਗਿਆ। ਬਾਹਰ ਆ ਕੇ ਇੱਕ ਟੈਕਸੀ ਵਾਲੇ ਨੂੰ ਕਿਹਾ ਤੇ ਦੇਖ ਭਰਾਵਾ, ਮੈਨੂੰ ਟਾਈਮ ਸਿਰ ਪਹੁੰਚਾ ਦੇਵੀਂ, ਮੇਰੀ ਜ਼ਿੰਦਗੀ ਵਿੱਚ ਪਹਿਲਾਂ ਹੀ ਬੜੀਆਂ ਮੁਸੀਬਤਾਂ ਚੱਲ ਰਹੀਆਂ, ਮੇਰਾ ਉਸ ਜਗ੍ਹਾ 'ਤੇ ਪਹੁੰਚਣਾ ਬਹੁਤ ਜ਼ਰੂਰੀ ਹੈ।
ਕਿਉਂਕਿ ਲੋਕ ਸੁਣਨ ਵਾਸਤੇ ਮੈਨੂੰ ਉੱਥੇ ਆ ਰਹੇ ਨੇ। ਟੈਕਸੀ ਡਰਾਈਵਰ ਨੇ ਕਿਹਾ ਤੇ ਠੀਕ ਹੈ ਜਨਾਬ, ਮੈਂ ਆਪਣੀ ਪੂਰੀ ਕੋਸ਼ਿਸ਼ ਕਰਾਂਗਾ ਕਿਉਂਕਿ ਮੌਸਮ ਥੋੜ੍ਹਾ ਖਰਾਬ ਹੈ। ਚੱਲਦੀ ਹੋਈ ਬਾਰਿਸ਼ ਵਿੱਚ ਉਸ ਡਰਾਈਵਰ ਨੇ ਕਾਰ ਚਲਾਉਣੀ ਸ਼ੁਰੂ ਕਰ ਦਿੱਤੀ। ਰਸਤੇ ਵਿੱਚ ਬਾਰਿਸ਼ ਇੰਨੀ ਤੇਜ਼ ਹੋ ਗਈ ਤੇ ਕੁਝ ਵੀ ਦਿਖਾਈ ਨਹੀਂ ਦੇ ਰਿਹਾ ਸੀ। ਜ਼ਿਆਦਾ ਮੀਂਹ ਤੇ ਹਨੇਰੀ ਤੇ ਚੱਲਦਿਆਂ ਉਹ ਰਸਤਾ ਭਟਕ ਗਿਆ। ਡਰਾਈਵਰ ਨੂੰ ਤਾਂ ਪਤਾ ਸੀ ਉਹ ਗਲਤ ਰਸਤੇ ਤੇ ਜਾ ਰਿਹਾ ਹੈ, ਪਰ ਡਾਕਟਰ ਨੂੰ ਤਾਂ ਇਸ ਗੱਲ ਦਾ ਭੋਰਾ ਵੀ ਇਲਮ ਨਹੀਂ ਸੀ, ਕਿਉਂਕਿ ਡਾਕਟਰ ਸਾਹਿਬ ਨੇ ਤਾਂ ਪਹਿਲਾਂ ਹੀ ਕਹਿ ਦਿੱਤਾ ਸੀ ਉਹ ਪਹਿਲਾਂ ਹੀ ਬੜਾ ਲੇਟ ਹੈ ਤੇ ਉਸ ਦਾ ਸਮੇਂ ਸਿਰ ਪਹੁੰਚਣਾ ਵੀ ਬਹੁਤ ਜ਼ਰੂਰੀ ਹੈ। ਹੁਣ ਉਹ ਸੋਚ ਰਿਹਾ ਸੀ ਤੇ ਪਟੇਲ ਸਾਹਿਬ ਨੂੰ ਦੱਸੇ ਕਿਵੇਂ ਕਿ ਉਹ ਰਸਤਾ ਭਟਕ ਚੁੱਕੇ ਨੇ। ਆਖਰਕਾਰ ਡਰਦੇ ਡਰਦੇ ਇਹ ਗੱਲ ਡਾਕਟਰ ਸਾਹਿਬ ਨੂੰ ਦੱਸ ਹੀ ਦਿੱਤੀ। ਡਾਕਟਰ ਇਸ ਦੀ ਗੱਲ ਸੁਣਦਿਆਂ ਸਾਰ ਉਸ 'ਤੇ ਵਰ ਪਿਆ। ਫਿਰ ਥੋੜ੍ਹੇ ਠੰਡੇ ਦਿਮਾਗ ਨਾਲ ਉਸਨੇ ਸੋਚਿਆ ਤੇ ਹੁਣ ਕਾਨਫਰੰਸ ਵਿੱਚ ਪਹੁੰਚਣਾ ਤਾਂ ਬਹੁਤ ਮੁਸ਼ਕਲ ਹੈ, ਕਿਉਂਕਿ ਕਾਨਫਰੰਸ ਸ਼ੁਰੂ ਹੋਣ ਵਿੱਚ ਬਸ ਕੁਝ ਮਿੰਟ ਹੀ ਬਚੇ ਸੀ। ਇਸ ਲਈ ਉਸਨੇ ਡਰਾਈਵਰ ਨੂੰ ਕਿਹਾ, ਪਰ ਦੇਖ ਭਰਾਵਾ, ਹੁਣ ਮੈਨੂੰ ਜਿੱਥੇ ਵੀ ਪਹੁੰਚਾ ਸਕਦਾ ਪਹੁੰਚਾ ਦੇ, ਪਰ ਇਸ ਮੁਸੀਬਤ ਤੋਂ ਮੇਰਾ ਖਹਿੜਾ ਛੁਡਾ। ਸੁੰਨ ਸੁਨਾਨ ਰਾਹ ਸੀ। ਥੋੜ੍ਹਾ ਜਿਹਾ ਅੱਗੇ ਗਏ ਤੇ ਉਹਨਾਂ ਨੂੰ ਇੱਕ ਨਿੱਕਾ ਜਿਹਾ ਘਰ ਦਿਖਾਈ ਦਿੱਤਾ। ਉਸਨੇ ਉਸ ਘਰ ਦੇ ਬੂਹੇ ਅੱਗੇ ਗੱਡੀ ਰੋਕ ਦਿੱਤੀ ਤੇ ਕਿਹਾ ਤੇ ਜਨਾਬ, ਕਾਹਲੀ ਅੱਗੇ ਟੋਏ ਹੁੰਦੇ ਨੇ, ਕੁਝ ਵੀ ਦਿਖਾਈ ਨਹੀਂ ਦੇ ਰਿਹਾ, ਕਿਉਂਕਿ ਥੋੜ੍ਹੀ ਦੇਰ ਇੱਥੇ ਹੀ ਰੁਕ ਜਾਂਦੇ ਹਾਂ ਤੇ ਬਾਰਿਸ਼ ਥੋੜ੍ਹੀ ਘੱਟ ਜਾਵੇਗੀ ਤੇ ਆਪਾਂ ਅੱਗੇ ਚਲੇ ਜਾਵਾਂਗੇ। ਉਸ ਸ਼ਖਸ ਨੇ ਵੀ ਉਸ ਦੀ ਗੱਲ ਦੀ ਹਾਮੀ ਭਰੀ ਤਾਂ ਜਾ ਕੇ ਉਸ ਘਰ ਦਾ ਦਰਵਾਜ਼ਾ ਖੜਕਾਇਆ। ਅੰਦਰੋਂ ਕਿਸੇ ਬਜ਼ੁਰਗ ਔਰਤ ਦੀ ਆਵਾਜ਼ ਆਈ ਤੇ ਜੋ ਕੋਈ ਵੀ ਹੈ ਅੰਦਰ ਆ ਜਾਓ, ਪਰੇਸ਼ਾਨ ਨਾ ਕਰੋ। ਉਸ ਨੇ ਹੌਲੀ ਜਿਹੀ ਦਰਵਾਜ਼ਾ ਖੋਲ੍ਹਿਆ। ਸਾਹਮਣੇ ਇੱਕ ਬੁੱਢੀ ਔਰਤ ਪ੍ਰਾਰਥਨਾ ਕਰ ਰਹੀ ਸੀ। ਉਸਨੇ ਇਸ਼ਾਰੇ ਨਾਲ ਉਸ ਨੂੰ ਬੈਠਣ ਨੂੰ ਕਿਹਾ ਤਾਂ ਚੁੱਪ-ਚਾਪ ਜਾ ਕੇ ਉੱਥੇ ਪਏ ਮੰਜੇ 'ਤੇ ਬੈਠ ਗਿਆ। ਉੱਥੇ ਉਸਨੇ ਦੇਖਿਆ ਇੱਕ ਛੋਟਾ ਜਿਹਾ ਬੱਚਾ ਸੁੱਤਾ ਪਿਆ ਸੀ। ਬਜ਼ੁਰਗ ਔਰਤ ਨੇ ਆਪਣੇ ਪੂਜਾ ਪਾਠ ਤੋਂ ਵਿਹਲੀ ਹੋ ਕੇ ਖਾਣ ਪੀਣ ਲਈ ਪੁੱਛਿਆ। ਅੱਗੇ ਉਸਨੇ ਹੱਥ ਜੋੜ ਕੇ ਕਿਹਾ ਕਿ ਨਹੀਂ ਨਹੀਂ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਸ ਜੇਕਰ ਹੋ ਸਕੇ ਕੀ ਮੈਨੂੰ ਇੱਕ ਮਿੰਟ ਲਈ ਤੁਹਾਡਾ ਫੋਨ ਮਿਲ ਸਕਦਾ ਹੈ? ਅੱਗਿਓਂ ਬੁੱਢੀ ਔਰਤ ਹੱਸਣ ਲੱਗੀ ਕਿ ਪੁੱਤਰਾ, ਇਸ ਨਿੱਕੇ ਜਿਹੇ ਪਿੰਡ ਵਿੱਚ ਫੋਨ ਕਿੱਥੇ, ਇੱਥੇ ਤਾਂ ਬਿਜਲੀ ਵੀ ਨਹੀਂ ਆਉਂਦੀ। ਤੁਸੀਂ ਇੱਕ ਕੰਮ ਕਰੋ, ਤੁਸੀਂ ਆਰਾਮ ਨਾਲ ਇੱਥੇ ਬੈਠੋ, ਜਦੋਂ ਬਾਰਿਸ਼ ਰੁਕ ਜਾਵੇਗੀ ਤਬ ਚਲੇ ਜਾਇਓ। ਉਸ ਸ਼ਖਸ ਨੇ ਗੱਲ ਜਾਰੀ ਰੱਖਣ ਲਈ ਕਿਹਾ, ਤੇ ਤੁਸੀਂ ਕਿੰਨੇ ਚੰਗੇ ਹੋ, ਤੁਹਾਡਾ ਅਤੇ ਪਰਮਾਤਮਾ ਦਾ ਬਹੁਤ ਧੰਨਵਾਦ ਜਿਹੜਾ ਇਹੋ ਜਿਹੇ ਮੌਸਮ ਵਿੱਚ ਵੀ ਮੈਨੂੰ ਸਹਾਰਾ ਦਿੱਤਾ। ਉਸ ਦੀ ਗੱਲ ਸੁਣ ਕੇ ਉਹ ਬੁੱਢੀ ਮਾਤਾ ਨੇ ਕਿਹਾ, ਤੇ ਪੁੱਤ, ਮੈਂ ਤਾਂ ਪਰਮਾਤਮਾ ਦਾ ਧੰਨਵਾਦ ਉਦੋਂ ਕਰੂੰਗੀ ਜਦੋਂ ਮੇਰੇ ਪੁੱਤ ਦਾ ਇਲਾਜ ਕਰਨ ਲਈ ਉਹ ਡਾਕਟਰ ਆ ਜਾਵੇਗਾ, ਇਹ ਬਿਲਕੁਲ ਤੰਦਰੁਸਤ ਹੋ ਜਾਵੇਗਾ। ਉਸ ਸ਼ਖਸ ਨੇ ਥੋੜ੍ਹਾ ਗੰਭੀਰ ਜਿਹਾ ਹੋ ਕੇ ਪੁੱਛਿਆ, ਆਖਰ ਗੱਲ ਕੀ ਹੈ, ਮੈਨੂੰ ਦੱਸੋ। ਤਾਂ ਉਸ ਮਾਤਾ ਨੇ ਦੱਸਣਾ ਸ਼ੁਰੂ ਕੀਤਾ, ਤਾਂ ਇਹ ਮੇਰਾ ਪੋਤਾ ਏ, ਇਹਦੇ ਮਾਪੇ ਕਾਰ ਐਕਸੀਡੈਂਟ ਵਿੱਚ ਸਵਰਗ ਹੋ ਗਏ ਸੀ, ਬਸ ਮੈਂ ਹੀ ਇਸ ਦਾ ਆਖਰੀ ਸਹਾਰਾ ਬਚੀ ਹਾਂ। ਇਸ ਨੂੰ ਇੱਕ ਭਿਆਨਕ ਬਿਮਾਰੀ ਲੱਗੀ ਹੋਈ ਹੈ। ਇੱਥੋਂ ਦੇ ਡਾਕਟਰ ਕਹਿੰਦੇ ਨੇ ਤਾਂ ਦਿੱਲੀ ਵਿੱਚ ਕੋਈ ਡਾਕਟਰ ਪਟੇਲ ਹੈ, ਉਹੀ ਇਸ ਦਾ ਇਲਾਜ ਕਰ ਸਕਦਾ ਹੈ। ਹੁਣ ਉਹਨਾਂ ਕੋਲੇ ਕਿਵੇਂ ਜਾਣਾ ਏ, ਇਹ ਮੈਂ ਨਹੀਂ ਜਾਣਦੀ। ਮੈਂ ਤਾਂ ਦਿਨ ਰਾਤ ਇਹੀ ਪ੍ਰਾਰਥਨਾ ਕਰਦੀ ਰਹਿੰਦੀ ਹਾਂ। ਤਾਂ ਬੇਬੇ ਦੀ ਗੱਲ ਸੁਣ ਕੇ ਉਸ ਅਮੀਰ ਸ਼ਖਸ ਦੀਆਂ ਅੱਖਾਂ ਭਰ ਆਈਆਂ। ਉਸਨੇ ਕਿਹਾ, ਤਾਂ ਬੇਬੇ ਜੀ, ਪਰਮਾਤਮਾ ਨੇ ਤੁਹਾਡੀ ਪ੍ਰਾਰਥਨਾ, ਤੁਹਾਡੀ ਆਵਾਜ਼ ਸੁਣ ਲਈ ਹੈ। ਮੇਰਾ ਜਹਾਜ਼ ਜਿੱਥੇ ਜਾਣਾ ਚਾਹੀਦਾ ਸੀ ਉੱਥੇ ਨਹੀਂ ਪਹੁੰਚਿਆ। ਤੇਜ਼ ਬਾਰਿਸ਼ ਹੋਣ ਲੱਗ ਪਈ, ਭਿਆਨਕ ਤੂਫਾਨ ਆ ਗਿਆ। ਮੇਰੀ ਗੱਡੀ ਨੂੰ ਜਿੱਥੇ ਪਹੁੰਚਣਾ ਚਾਹੀਦਾ ਸੀ ਉੱਥੇ ਨਹੀਂ ਗਈ। ਅਸੀਂ ਰਸਤਾ ਭਟਕ ਗਏ। ਇਹ ਇਤਫਾਕ ਤਾਂ ਦੇਖੋ, ਰੁਕੇ ਵੀ ਤੁਹਾਡੇ ਦਰਵਾਜ਼ੇ 'ਤੇ ਆ ਕੇ। ਬੇਬੇ, ਮੈਂ ਹੀ ਡਾਕਟਰ ਪਟੇਲ ਹਾਂ। ਸੋ ਦੋਸਤੋ, ਇਹ ਛੋਟੀ ਜਿਹੀ ਕਹਾਣੀ ਬੜੀ ਵੱਡੀ ਗੱਲ ਸਿਖਾਉਂਦੀ ਆ।
ਤਾਂ ਤੇਰੇ ਦਰ 'ਤੇ ਆਉਣ ਤੋਂ ਪਹਿਲਾਂ ਮੈਂ ਬੜਾ ਕਮਜ਼ੋਰ ਹੁੰਦਾ ਹਾਂ। ਤੇਰੀ ਦਹਿਲੀਜ਼ 'ਤੇ ਪੈਰ ਰੱਖਦੇ ਹੀ ਮੈਂ ਕੁਝ ਹੋਰ ਹੁੰਦਾ ਹਾਂ। ਖੁਦ ਉੱਪਰ ਮਾਣ ਤੇ ਪਰਮਾਤਮਾ ਉੱਤੇ ਭਰੋਸਾ ਰੱਖੋਗੇ ਤਾਂ ਜ਼ਿੰਦਗੀ ਵਿੱਚ ਕੁਝ ਵੀ ਅਸੰਭਵ ਨਹੀਂ ਹੈ। ਸੋ ਹਮੇਸ਼ਾ ਯਾਦ ਰੱਖੋ, ਜੇਕਰ ਤੁਸੀਂ ਕੁਝ ਚੰਗਾ ਸੁਣ ਰਹੇ ਹੋ ਤਾਂ ਸ਼ਾਇਰੀ ਸੰਸਾਰ ਸੁਣ ਰਹੇ ਹੋ। ਇਸੇ ਤਰ੍ਹਾਂ ਦੀਆਂ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖੋ। ਧੰਨਵਾਦ।